ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕੌਣ ਕੌਣ ਕਿੱਥੇ ਕਿੱਥੇ ਧਿਆ ਰਿਹਾ ਹੈ, ਇਹਦਾ ਕੋਈ ਪਾਰਾਵਾਰ ਨਹੀਂ। ਗੰਗ ਬਨਾਰਸ ਹਿੰਦੂਆਂ ਮੁਸਲਮਾਨਾਂ ਮੱਕਾ ਕਾਬਾ, ਘਰ ਘਰ ਬਾਬਾ ਗਾਵੀਏ ਵਜਨ ਤਾਲ ਮਿਰਦੰਗ ਬਾਬਾ। ਗੁਰੂ ਨਾਨਕ ਪਾਤਸ਼ਾਹ ਨੂੰ ਹਰ ਕੋਈ ਧਿਆ ਰਿਹਾ ਹੈ, ਕੀ ਹਿੰਦੂ, ਕੀ ਮੁਸਲਮਾਨ, ਕੀ ਬੋਧੀ, ਕੀ ਜੈਨੀ, ਕੀ ਚੀਨੀ, ਕੀ ਮਰਾਠੇ, ਸਭ ਬਾਬੇ ਨੂੰ ਧਿਆ ਰਹੇ ਨੇ। ਭਾਗਾਂ ਵਾਲਿਓ, ਤੁਹਾਡੇ ਚੋਂ ਕੋਈ ਨਾ ਗੁਰਸਿੱਖ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨਾਂ ਵਾਸਤੇ ਗਿਆ। ਜਦੋਂ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨਾਂ ਵਾਸਤੇ ਗਿਆ, ਨਨਕਾਣਾ ਸਾਹਿਬ ਪਹੁੰਚਿਆ ਨਾ, ਸਤਿਗੁਰੂ ਨਮਸਕਾਰ ਕਰਕੇ ਇੱਕ ਸਾਈਡ ਤੇ ਬੈਠ ਗਿਆ। ਉਹ ਕੀ ਵੇਖਦਾ, ਇੱਕ ਛੋਟਾ ਜਿਹਾ ਬੱਚਾ, ਉਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ ਹੈ, ਪਰਿਕਰਮਾ ਕਰਦਾ ਹੈ, ਤੇ ਉਹਦੇ ਲਿਬਾਸ ਤੋਂ ਇਹ ਮਹਿਸੂਸ ਹੁੰਦਾ ਇਹ ਮੁਸਲਮਾਨਾਂ ਦਾ ਬੱਚਾ ਹੈ, ਮੁਸਲਮਾਨ ਧਰਮ ਨਾਲ ਇਹ ਸੰਬੰਧ ਰੱਖਦਾ ਹੈ। ਉਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ ਹੈ, ਪਰਿਕਰਮਾ ਕਰਦਾ ਹੈ, ਤੇ ਨਾਲ ਮੁਖ ਤੋਂ ਇੱਕ ਗੱਲ ਕਹਿੰਦਾ। ਪਤਾ ਕੀ ਕਹਿੰਦਾ ਉਹ ਮੁਖ ਤੋਂ? ਹੱਥ ਜੋੜ ਕੇ ਨਾਲ ਬੇਨਤੀ ਕਰਦਾ ਹੈ ਸਤਿਗੁਰੂ ਅੱਗੇ ਝੋਲੀ ਅੱਡ ਕੇ। ਕੀ ਕਹਿੰਦਾ? ਕਹਿੰਦਾ ਬਾਬਾ ਟਰੱਕ ਦੇ। ਕੀ ਕਹਿੰਦਾ? ਬਾਬਾ ਟਰੱਕ ਦੇ। ਫਿਰ ਮੱਥਾ ਟੇਕਦਾ ਹੈ, ਫਿਰ ਪਰਿਕਰਮਾ ਕਰਦਾ ਹੈ, ਫਿਰ ਕਹਿੰਦਾ ਬਾਬਾ ਟਰੱਕ ਦੇ। ਪਰਿਕਰਮਾ ਕਰੀ ਜਾਂਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਵੱਲ ਦੋਵੇਂ ਹੱਥ ਏਦਾਂ ਕਰਦਾ ਹੈ, ਕਹਿੰਦਾ ਬਾਬਾ ਟਰੱਕ ਦੇ। ਉਹ ਗੁਰਸਿੱਖ ਸਾਈਡ ਤੇ ਬੈਠਾ ਵੇਖਦਾ ਪਿਆ ਹੈ। ਭਾਗਾਂ ਵਾਲੇ, ਕੁਝ ਸਮਾਂ ਪਰਿਕਰਮਾ ਕੀਤੀ, ਫਿਰ ਉਹਨੇ ਆਪਣੇ ਅੱਬੂ ਦੀ ਉਂਗਲ ਫੜੀ ਤੇ ਜਾਣ ਲੱਗਾ ਜਦੋਂ, ਤੇ ਉਹ ਗੁਰਸਿੱਖ ਕੋਲ ਗਿਆ, ਕਹਿੰਦਾ ਜੀ ਮੈਨੂੰ ਇੱਕ ਗੱਲ ਸਮਝ ਨਹੀਂ ਪਈ, ਤੁਹਾਡਾ ਬੱਚਾ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਵੀ ਟੇਕਦਾ ਪਿਆ ਸੀ, ਪਰਿਕਰਮਾ ਵੀ ਕਰਦਾ ਪਿਆ ਸੀ, ਤੇ ਨਾਲ ਨਾਲ ਮੁਖ ਤੋਂ ਇਹ ਕੀ ਕਹਿ ਰਿਹਾ ਸੀ, ਬਾਬਾ ਟਰੱਕ ਦੇ, ਬਾਬਾ ਟਰੱਕ ਦੇ। ਤੇ ਅੱਗੋਂ ਉਹ ਮੁਸਲਮਾਨ ਵੀਰ ਉਹਨੇ ਹੱਥ ਜੋੜ ਦੇ ਕਹਿੰਦਾ ਜੀ ਇਹ ਗੱਲ ਤੁਹਾਨੂੰ ਸਮਝਾਉਣਾ ਮੈਂ, ਮੇਰੇ ਨਾਲ ਸਾਈਡ ਤੇ ਥੋੜਾ ਆ ਜਾਓ। ਉਹ ਗੁਰਸਿੱਖ ਵੀਰ ਨੂੰ ਮੁਸਲਮਾਨ ਵੀਰ ਸਾਈਡ ਤੇ ਲੈ ਗਿਆ। ਉਹਨੇ ਫਿਰ ਗੱਲ ਸ਼ੁਰੂ ਕੀਤੀ, ਕਹਿੰਦਾ ਜੀ ਸਾਡੇ ਵਿਆਹ ਨੂੰ ਕਾਫੀ ਸਮਾਂ ਹੋ ਗਿਆ, ਸਾਡੇ ਘਰ ਕੋਈ ਬੂਟਾ ਨਹੀਂ ਲੱਗਾ, ਭਾਵ ਔਲਾਦ ਨਹੀਂ ਹੋਈ। ਥਾਂ ਥਾਂ ਤੇ ਅਸੀਂ ਗਏ, ਜਿੱਥੇ ਕਿਸੇ ਦੱਸਿਆ ਸੀ ਉੱਥੇ ਹੀ ਗਏ, ਕਹਿੰਦੇ ਜ਼ਿੰਦਗੀ ਨਾ ਕਲਪ ਗਈ। ਤੇ ਇੱਕ ਦਿਨ ਕੋਈ ਰੱਬ ਦਾ ਪਿਆਰਾ ਮਿਲਿਆ, ਮੈਨੂੰ ਆਖਿਆ ਵੀ ਥਾਂ ਥਾਂ ਤੇ ਗਏ ਆ ਪਰ ਝੋਲੀ ਨਹੀਂ ਭਰਦੀ ਪਈ। ਜਿੱਥੇ ਕੋਈ ਦੱਸਦਾ ਹੈ ਜਿਸ ਅਵਤਾਰ ਦੇ ਕੋਲ, ਜਿਸ ਪੈਗੰਬਰ ਦੇ ਕੋਲ, ਜਿਸ ਫਕੀਰ ਦੇ ਕੋਲ, ਉੱਥੇ ਜਾ ਕੇ ਫਰਿਆਦ ਕਰੀਦੀ ਹੈ, ਸਾਡੀ ਝੋਲੀ ਨਹੀਂ ਭਰਦੀ ਪਈ। ਤੇ ਅੱਗੋਂ ਉਹ ਰੱਬ ਦਾ ਪਿਆਰਾ ਪਤਾ ਕੀ ਕਹਿੰਦਾ? ਉਹ ਭਲਿਆ ਇੱਕ ਕੰਮ ਕਰ, ਜਿੰਨੇ ਪੀਰ ਪੈਗੰਬਰਾਂ ਦੇ ਤੈਨੂੰ ਨਾਮ ਯਾਦ ਨੇ, ਅਵਤਾਰਾਂ ਦੇ ਨਾਮ ਯਾਦ ਨੇ, ਉਹਨਾਂ ਨਾਮਾਂ ਦੀ ਇੱਕ ਪਰਚੀ ਬਣਾ ਲਾ ਸਾਰਿਆਂ ਦੀ। ਪਰਚੀ ਬਣਾ ਕੇ ਇੱਕ ਘੜੇ 'ਚ ਪਾ ਦੇ ਤੇ ਘੜੇ ਨੂੰ ਚੰਗੀ ਤਰ੍ਹਾਂ ਹਿਲਾ ਤੇ ਅੱਲਾ ਦੇ ਅੱਗੇ ਦੋਵੇਂ ਹੱਥ ਜੋੜ ਕੇ ਫਰਿਆਦ ਕਰ, ਹੇ ਅੱਲਾ, ਹੇ ਅੱਲਾ, ਜਿਸ ਦਰ ਤੋਂ ਮੇਰੀ ਝੋਲੀ ਭਰਨੀ ਹੈ ਨਾ, ਉਹ ਪਰਚੀ ਮੇਰੇ ਹੱਥ ਵਿੱਚ ਆਵੇ। ਕਹਿੰਦਾ ਜੀ ਮੈਂ ਇਦਾਂ ਹੀ ਕੀਤਾ, ਮੈਂ ਸਾਰੇ ਅਵਤਾਰਾਂ ਦੇ ਜਿੰਨੇ ਮੈਨੂੰ ਨਾਮ ਯਾਦ ਸਨ, ਫਕੀਰਾਂ ਦੀਆਂ, ਪੈਗੰਬਰਾਂ ਦੀਆਂ ਸਭ ਪਰਚੀਆਂ ਬਣਾ ਲਈਆਂ ਮੈਂ, ਇੱਕ ਘੜੇ 'ਚ ਪਾ ਦਿੱਤੀਆਂ, ਘੜੇ ਨੂੰ ਚੰਗੀ ਤਰ੍ਹਾਂ ਹਿਲਾਇਆ ਤੇ ਕਹਿੰਦੇ ਅੱਲਾ ਦੇ ਚਰਨਾਂ ਦੇ ਵਿੱਚ ਮੈਂ ਹੱਥ ਜੋੜ ਕੇ ਤਰਲਾ ਪਾਇਆ, ਫਰਿਆਦ ਕੀਤੀ, ਬੇਨਤੀ ਕੀਤੀ, ਹੇ ਅੱਲਾ ਕਿਰਪਾ ਕਰ, ਥਾਂ ਥਾਂ ਤੇ ਮੈਂ ਭਟਕਿਆ, ਕਿਤੇ ਝੋਲੀ ਨਹੀਂ ਮੇਰੀ ਭਰੀ, ਹੇ ਅੱਲਾ ਕਿਰਪਾ ਕਰ, ਜਿਸ ਦਰ ਤੋਂ ਮੇਰੀ ਝੋਲੀ ਭਰਨੀ ਹੈ ਨਾ, ਉਹੀ ਪਰਚੀ ਮੇਰੇ ਹੱਥ ਵਿੱਚ ਆਵੇ। ਕਹਿੰਦੇ ਅਰਦਾਸ ਕਰਕੇ ਜਦੋਂ ਮੈਂ ਪਰਚੀ ਕੱਢੀ, ਉੱਤੇ ਕੀ ਲਿਖਿਆ ਸੀ? ਫਕੀਰ ਬਾਬਾ ਨਾਨਕ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਕੀ ਲਿਖਿਆ ਤੇ? ਫਕੀਰ ਬਾਬਾ ਨਾਨਕ। ਤੇ ਕਹਿੰਦੇ ਪਰਚੀ ਤੇ ਮੈਂ ਫੜ ਲਈ। ਕਹਿੰਦੇ ਮੈਂ ਹੁਣ ਸੋਚਿਆ ਜੇ ਮੈਂ ਨਨਕਾਣਾ ਸਾਹਿਬ ਗਿਆ ਤਾਂ ਬਰਾਦਰੀ ਵਾਲੇ ਕੀ ਕਹਿਣਗੇ, ਇਹ ਮੁਸਲਮਾਨ ਹੋ ਕੇ ਕਿੱਧਰ ਤੁਰ ਪਿਆ। ਕਹਿੰਦੇ ਮੈਂ ਸੋਚਿਆ ਅੰਮ੍ਰਿਤ ਵੇਲੇ ਤਕਰੀਬਨ 2 ਵਜੇ ਨਨਕਾਣਾ ਸਾਹਿਬ ਜਾਵਾਂਗਾ, ਬਾਹਰੋਂ ਸੇਵਾ ਕਰਕੇ ਉੱਥੋਂ ਹੀ ਅਰਦਾਸ ਕਰਕੇ ਆ ਜਾਇਆ ਕਰਾਂਗਾ। ਕਹਿੰਦੇ ਅੰਮ੍ਰਿਤ ਵੇਲੇ ਮੈਂ ਜਾਣਾ, ਬਾਹਰੋਂ ਸੇਵਾ ਕਰਨੀ, ਝਾੜੂ ਦੇਣਾ ਜਾਂ ਬਾਹਰ ਇਸ਼ਨਾਨ ਦੀ ਸੇਵਾ, ਉੱਥੇ ਅਰਦਾਸ ਕਰਕੇ ਆ ਜਾਣਾ। ਤੇ ਕਹਿੰਦੇ ਉੱਥੇ ਹੋਰ ਵੀ ਸੰਗਤਾਂ ਆਉਂਦੀਆਂ ਸਨ ਤੇ ਕੁਝ ਦਿਨ ਲੰਘੇ, ਉਹਨਾਂ ਆਖਿਆ ਵੀ ਅੰਦਰ ਵੀ ਸੇਵਾ ਕਰ ਲਿਆ ਕਰੋ ਭਾਈ ਸਾਹਿਬ, ਰੋਜ਼ਾਨਾ ਤੁਸੀਂ ਆਉਂਦੇ ਹੋ। ਕਹਿੰਦੇ ਮੈਂ ਅੰਦਰ ਵੀ ਸੇਵਾ ਸ਼ੁਰੂ ਕਰ ਦਿੱਤੀ। ਅੰਮ੍ਰਿਤ ਵੇਲੇ ਜਾਣ ਨਾਲ ਅਰਦਾਸ ਕਰਨੀ, ਹੇ ਬਾਬਾ ਨਾਨਕ ਜੀ ਕਿਰਪਾ ਕਰੋ ਮੇਰੀ ਝੋਲੀ ਭਰ ਦਿਓ, ਹੇ ਬਾਬਾ ਨਾਨਕ ਜੀ ਕਿਰਪਾ ਕਰੋ ਮੇਰੀ ਝੋਲੀ ਭਰ ਦਿਓ। ਕਹਿੰਦੇ ਫਿਰ ਬਾਬੇ ਨਾਨਕ ਨੇ ਇਹੋ ਜਿਹੀ ਕਿਰਪਾ ਕੀਤੀ, ਇਹੋ ਜਿਹੀ ਕਿਰਪਾ ਕੀਤੀ, ਸਾਲ ਬਾਅਦ ਇਸੇ ਪੁੱਤਰ ਦਾ ਸਾਡੇ ਘਰ ਜਨਮ ਹੋਇਆ। ਸਾਲ ਬਾਅਦ ਇਸੇ ਪੁੱਤਰ ਦਾ ਸਾਡੇ ਘਰ ਫਿਰ ਜਨਮ ਹੋਇਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਹਿੰਦੇ ਮੈਂ ਡਰਾਈਵਰ ਹਾਂ, ਟਰੱਕ ਚਲਾਉਣਾ ਕਿਸੇ ਦਾ, ਤੇ ਇਹ ਜਿੱਦ ਪਿਆ ਕਰਦਾ ਹੈ ਮੇਰਾ ਪੁੱਤਰ, ਅੱਬੂ ਤੁਸੀਂ ਵੀ ਟਰੱਕ ਘਰ ਲੈ ਕੇ ਆਇਆ ਕਰੋ। ਤੇ ਕਹਿੰਦੇ ਇਹਨੂੰ ਮੈਂ ਆਖਿਆ, ਪੁੱਤਰ ਮੈਂ ਕਿਸੇ ਦੀ ਨੌਕਰੀ ਕਰਦਾ ਵਾਂ, ਮੈਂ ਉਹ ਟਰੱਕ ਘਰ ਲੈ ਕੇ ਨਹੀਂ ਆ ਸਕਦਾ। ਤੇ ਕਹਿੰਦੇ ਇਹਦੇ ਮਨ ਦੇ ਅੰਦਰ ਪਤਾ ਨਹੀਂ ਕੀ ਆਇਆ, ਇਹ ਕਹਿੰਦਾ ਫਿਰ ਅੱਬੂ ਹਜ਼ੂਰ ਤੁਸੀਂ ਆਪਣਾ ਟਰੱਕ ਕਿਉਂ ਨਹੀਂ ਲੈ ਲੈਂਦੇ? ਤੁਸੀਂ ਆਪਣਾ ਟਰੱਕ ਲਓ, ਟਰੱਕ ਨੂੰ ਘਰ ਲੈ ਕੇ ਆਇਆ ਕਰੋ, ਮੈਂ ਝੂਟੇ ਲੈਣੇ ਉੱਤੇ। ਬੱਚਾ ਸੀ ਨਾ ਜੀ। ਅੱਬੂ ਜੀ ਤੁਸੀਂ ਫਿਰ ਆਪਣਾ ਟਰੱਕ ਲੈ ਲਓ, ਟਰੱਕ ਘਰ ਲੈ ਕੇ ਆਇਆ ਕਰੋ, ਨਾਲੇ ਮੈਂ ਵੀ ਝੂਟੇ ਲਿਆ ਕਰਾਂਗਾ ਉੱਤੇ, ਤੁਹਾਨੂੰ ਕਿਸੇ ਦੀ ਨੌਕਰੀ ਕਰਨ ਦੀ ਕੀ ਲੋੜ ਹੈ? ਤੇ ਕਹਿੰਦੇ ਉਸ ਵੇਲੇ ਮੈਂ ਆਖਿਆ, ਪੁੱਤਰ ਸਾਡੇ ਕੋਲ ਇੰਨੀ ਸਮਰੱਥਾ ਨਹੀਂ ਅਸੀਂ ਆਪਣਾ ਟਰੱਕ ਖਰੀਦ ਲਈਏ। ਤੇ ਕਹਿੰਦੇ ਇਹ ਜਿੱਦ ਕਰਨੀ ਸ਼ੁਰੂ ਕਰਤੀ ਇਹਨੇ, ਨਹੀਂ ਅੱਬੂ ਜੀ ਤੁਸੀਂ ਆਪਣਾ ਟਰੱਕ ਲਓ, ਤੁਸੀਂ ਆਪਣਾ ਟਰੱਕ ਲੈ ਲਓ। ਤੇ ਕਹਿੰਦੇ ਫਿਰ ਮੈਂ ਇੱਕ ਦਿਨ ਇਹਦੀ ਉਂਗਲ ਤੋਂ ਮੈਂ ਇਹਨੂੰ ਫੜਿਆ, ਮੈਂ ਆਖਿਆ ਪੁੱਤਰ ਫਿਰ ਆ ਤੈਨੂੰ ਮੈਂ ਉੱਥੇ ਲੈ ਕੇ ਜਾਵਾਂ ਜਿੱਥੇ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਜਿੱਥੋਂ ਕਿਰਪਾ ਹੁੰਦੀ ਹੈ। ਕਹਿੰਦੇ ਇਹਦੀ ਉਂਗਲ ਤੋਂ ਫੜ ਕੇ ਫਿਰ ਮੈਂ ਨਨਕਾਣਾ ਸਾਹਿਬ ਲੈ ਕੇ ਆਇਆ। ਮੈਂ ਗੁਰੂ ਗ੍ਰੰਥ ਸਾਹਿਬ ਵੱਲ ਇਸ਼ਾਰਾ ਕੀਤਾ, ਪੁੱਤਰ ਕੁਝ ਸਾਲ ਪਹਿਲਾਂ ਇਸੇ ਦਾਤੇ ਦੇ ਕੋਲੋਂ, ਇਸ ਬਾਬੇ ਦੇ ਕੋਲੋਂ ਮੈਂ ਤੈਨੂੰ ਲਿਆ ਸੀ, ਜੇ ਟਰੱਕ ਚਾਹੀਦਾ ਨਾ ਇਹ ਬਾਬੇ ਅੱਗੇ ਫਰਿਆਦ ਕਰ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੇ ਟਰੱਕ ਚਾਹੀਦਾ ਨਾ ਇਸੇ ਬਾਬੇ ਦੇ ਅੱਗੇ ਤਰਲਾ ਪਾ, ਇਸ ਬਾਬੇ ਅੱਗੇ ਫਰਿਆਦ ਕਰ, ਇਸੇ ਬਾਬੇ ਦੇ ਕੋਲੋਂ ਮੈਂ ਤੈਨੂੰ ਲਿਆ ਸੀ। ਬੱਚੇ ਦੇ ਅੰਦਰ ਚੀਜ਼ ਘਰ ਕਰ ਗਈ, ਫਿੱਟ ਹੋ ਗਈ। ਕਿਤੇ ਜਦੋਂ ਵੀ ਨਨਕਾਣਾ ਸਾਹਿਬ ਆਉਂਦਾ ਹੈ ਨਾ, ਹੁਣ ਇੱਥੇ ਅਰਦਾਸ ਕਰਦਾ ਹੈ, ਪਰਿਕਰਮਾ ਕਰਦਾ ਹੈ, ਇਹੋ ਤਰਲਾ ਪਾਉਂਦਾ, ਬਾਬਾ ਟਰੱਕ ਦੇ, ਬਾਬਾ ਬੋਲੋ ਬਾਬਾ ਟਰੱਕ ਦੇ। ਅੱਗੋਂ ਗੁਰਸਿੱਖ ਲਿਖਦਾ ਫਿਰ, ਬ੍ਰਿਗੇਡੀਅਰ ਸੀ ਗੁਰਮੁਖੋ, ਕਹਿੰਦੇ ਮੈਂ ਨਨਕਾਣਾ ਸਾਹਿਬ ਦਰਸ਼ਨ ਕਰਕੇ ਵਾਪਸ ਆ ਗਿਆ, ਪਰ ਮੈਨੂੰ ਭਰੋਸਾ ਹੈ, ਵਿਸ਼ਵਾਸ ਹੈ, ਜਿਸ ਭਾਵਨਾ ਦੇ ਨਾਲ ਉਹ ਬੱਚਾ ਬਾਬੇ ਨਾਨਕ ਦੇ ਚਰਨਾਂ ਦੇ ਵਿੱਚ ਅਰਦਾਸਾਂ ਪਿਆ ਕਰਦਾ ਸੀ ਨਾ, ਫਰਿਆਦਾਂ ਪਿਆ ਕਰਦਾ ਸੀ, ਹੁਣ ਤੱਕ ਬਾਬਾ ਨਾਨਕ ਨੇ ਉਹਨੂੰ ਟਰੱਕ ਦੇ ਦਿੱਤਾ ਹੋਵੇਗਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਮੈਂ ਤਾਂ ਵਾਪਸ ਆ ਗਿਆ ਦਰਸ਼ਨ ਕਰਕੇ ਨਨਕਾਣਾ ਸਾਹਿਬ ਤੋਂ, ਮੇਰੇ ਨਾਲ ਉਹਦਾ ਮੇਲ ਨਹੀਂ ਹੋਇਆ। ਕਰ ਕਹਿੰਦੇ ਮੇਰੇ ਅੰਦਰ ਇੱਕ ਭਰੋਸਾ ਹੈ, ਵਿਸ਼ਵਾਸ ਹੈ, ਜਿਸ ਭਾਵਨਾ ਦੇ ਨਾਲ, ਜਿਸ ਭੋਲੇਪਨ ਦੇ ਨਾਲ, ਜਿਸ ਸ਼ਰਧਾ ਦੇ ਨਾਲ ਉਹ ਬੱਚਾ ਗੁਰੂ ਨਾਨਕ ਦੇ ਚਰਨਾਂ ਤੇ ਅਰਦਾਸਾਂ ਕਰਦਾ ਸੀ, ਫਰਿਆਦਾਂ ਕਰਦਾ ਸੀ, ਹੁਣ ਤੱਕ ਗੁਰੂ ਨਾਨਕ ਜੀ ਨੇ ਉਹਨੂੰ ਟਰੱਕ ਦੇ ਦਿੱਤਾ ਹੋਵੇਗਾ। ਗੁਰਮੁਖ ਵੇਖ ਲੋ, ਭਾਵਨਾ ਵਾਲੇ ਹੀ ਗੁਰੂ ਕੋਲੋਂ ਸਭ ਦਾਤਾਂ ਲੈ ਲੈਂਦੇ ਨੇ। ਇੱਕ ਮੁਸਲਮਾਨਾਂ ਦੇ ਅੰਦਰ ਕਿੰਨੀ ਭਾਵਨਾ ਹੈ ਗੁਰਮੁਖੋ, ਇਹ ਸਾਂਝਾ ਹੈ ਗੁਰੂ ਨਾਨਕ ਪਾਤਸ਼ਾਹ।
ਹਰ ਕੋਈ ਗੁਰੂ ਨਾਨਕ ਨੂੰ ਧਿਆ ਰਿਹਾ, ਹਰ ਕੋਈ ਧਿਆ ਰਿਹਾ ਹੈ। ਲੋੜ ਹੈ ਸ਼ਰਧਾ ਦੀ, ਲੋੜ ਹੈ ਭਾਵਨਾ ਦੀ ਗੁਰਮੁਖੋ।